ਦੀ ਆਪਾਂ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ ਹਾਂ। ਇੱਕ ਸੌ ਪੰਜ ਸਾਲ ਸ਼੍ਰੋਮਣੀ akali dal ਦਾ ਸਫ਼ਰ ਆ ਬਤੌਰ ਪਾਰਟੀ, ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਘੱਟੋ ਘੱਟ ਸਾਢੇ ਸੱਤ ਦਹਾਕੇ ਇਸ ਪਾਰਟੀ ਦੀ ਸੇਵਾ ਕੀਤੀ। ਜਿਉਂ ਇਸ ਪਾਰਟੀ ਦੇ ਵਿੱਚ ਪੈਰ ਰੱਖਿਆ, ਮੁੜ ਆਪਣੇ ਅਖੀਰਲੇ ਸਵਾਸਾਂ ਤੱਕ ਪੈਰ ਨਹੀਂ ਚੁੱਕਿਆ। ਇਹ ਅੱਜ ਸਾਨੂੰ ਵੱਡੀ ਸਿੱਖਿਆ ਲੈਣ ਦੀ ਲੋੜ ਆ ਕਿ ਸਾਢੇ ਸੱਤ ਘੰਟੇ ਪਾਰਟੀ ਦੇ ਵਿੱਚ ਸੇਵਾ ਕਰੀਏ ਤਾਂ ਉਹਦਾ ਮੁਆਵਜ਼ਾ ਮੰਗਦੇ ਆ, ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਛੋਟੇ ਤੋਂ ਛੋਟੇ ਵਰਕਰ ਤੇ ਵੱਡੇ ਤੋਂ ਵੱਡੇ ਵਰਕਰ, ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲਿਆ, ਉਹਨਾਂ ਨੂੰ ਪਿਆਰ ਤੇ ਸਤਿਕਾਰ ਦਿੱਤਾ। ਇਹੀਓ ਕਾਰਨ ਕਿ ਅੱਜ ਜਿਸ ਵੇਲੇ ਪੰਜਾਬ ਦੀ ਗੱਲ ਹੁੰਦੀ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਪੰਜਾਬ ਦੇ ਲੋਕ ਨਾਇਕ ਕਹਿ ਕੇ ਲੋਕ ਮੁਖਾਤਬ ਹੁੰਦੇ ਆ। ਮੈਂ ਦੋ ਤਿੰਨ ਗੱਲਾਂ ਕਰਕੇ ਛੋਟੀਆਂ, ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਲੰਬਾ ਨਹੀਂ ਬੋਲਣਾ। ਇੱਕ ਉਹਨਾਂ ਦੀ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਸਾਨੂੰ ਅਪਣਾਉਣ ਦੀ ਲੋੜ ਆ, ਮੇਰੇ ਸਾਥੀ ਬੈਠੇ ਹੁਸ਼ਿਆਰਪੁਰ ਦੇ, ਇੱਕ ਵਾਰੀ ਅਸੀਂ ਕੋਈ ਮਸਲਾ ਲੈ ਕੇ ਆਏ ਬਾਦਲ ਸਾਹਿਬ ਕੋਲ। ਅਖੀਰ ਉਹਨਾਂ ਨੇ ਜਿੱਲੇ ਝਗੜਦੇ ਝੁਗੜਦੇ ਰਹੇ, ਉਹ ਕਹਿੰਦੇ ਉਹ ਇੱਕ ਗੱਲ ਮੇਰੀ ਪੱਲੇ ਬੰਨੋ ਕਿ ਵਨ ਵੇ ਟ੍ਰੈਫਿਕ ਚਲਾਇਆ ਕਰੋ, ਮੈਂ ਪਿਛਲੀ ਵਾਰੀ ਵੀ ਕਹੀ ਸੀ। ਤੇ ਸਾਰੇ ਹੈਰਾਨ ਹੋ ਗਏ ਵੀ ਵਨ ਵੇ ਟ੍ਰੈਫਿਕ ਕਹਿਣ ਤੋਂ ਕੀ ਭਾਵ ਹੋਇਆ। ਉਹ ਕਹਿੰਦੇ ਜਿਹੜੀ ਗੱਲ ਇੱਥੋਂ ਸੁਣੀ ਇਹਨੂੰ ਹਿਰਦੇ ਵਿੱਚ ਲੈ ਜਾਣਾ, ਇੱਥੇ ਨਹੀਂ ਲਿਆਉਣਾ। ਜਿੱਲੇ ਇੱਥੋਂ ਹਿਰਦੇ ਚੋਂ ਮੂੰਹ ਤੇ ਆਈ ਤਾਂ ਫੇਰ ਕਲੂਜਨ ਹੋਣਾ ਹੀ ਹੋਣਾ, ਫੇਰ ਟ੍ਰੈਫਿਕ ਦਾ ਕਸੂਰ ਨਹੀਂ, ਫੇਰ ਆਪਣਾ ਕਸੂਰ ਆ। ਦੂਸਰਾ ਜਿਹੜਾ ਸਭ ਤੋਂ ਵੱਡਾ ਗੁਣ, ਉਹ ਕਹਿੰਦੇ ਇੱਕ ਤਰ੍ਹਾਂ ਦੇ ਮਨੁੱਖ ਕਦੇ ਨਾਲ ਨਹੀਂ ਰੱਖਣੇ। ਭੂੰਦੜ ਸਾਹਿਬ ਬੈਠੇ ਸਤਿਕਾਰਯੋਗ, ਮੈਂ ਨਾਂ ਨਹੀਂ ਲੈਣਾ ਉਹਨਾਂ ਸ਼ਖਸੀਅਤਾਂ ਦਾ, ਉਹਨੇ ਸਾਰੇ ਨਾਂ ਗਿਣਾਏ ਕਿ ਮੈਂ ਚੰਡੀਗੜ੍ਹ ਤੋਂ ਤੁਰਦਾ ਅੰਮ੍ਰਿਤਸਰ ਤੱਕ ਵੱਖ-ਵੱਖ ਸੁਭਾਵਾਂ ਦੇ ਲੀਡਰ ਮੇਰੇ ਨਾਲ ਆ, ਪਰ ਮੈਂ ਸਮੇਂ ਅਨੁਸਾਰ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਉਹਨਾਂ ਨੂੰ ਪਿਆਰ ਤੇ ਸਤਿਕਾਰ ਦਿੰਨਾ। ਇਹੋ ਹੀ ਵੱਡੀ ਖੇਡ ਸੀ ਉਸ ਵੱਡੀ ਸ਼ਖਸੀਅਤ।